ਤੂੰ ਵੀ ਅੰਦਰ ਸੌਂ ਗਈ ਹਾਂ, ਉਹ ਕਿਤੇ ਇਹਦੇ ਕੋ ਗਿਆ ਹੋਣਾ ਵਾ ਵੀ ਭਾਬੀ ਕੱਪੜੇ ਪ੍ਰੈਸ ਕਰ ਦੇ, ਤੇ ਗਾੜੀਆਂ ਸੌ ਸੌ ਗੱਲ ਕੀਤੀ।
ਮੰਮੀ, ਜਦੋਂ ਕਰਨ ਨੂੰ ਚੰਗਾ ਭਲਾ ਪਤਾ ਵਾ ਕਿ ਸਾਡਾ ਉਹ ਕੰਮ ਕਰਕੇ ਖੁਸ਼ ਨਹੀਂ ਹੈਗੀ, ਤੇ ਐਵੇਂ ਜਾਣ ਕੇ ਭੱਜ ਭੱਜ ਉੱਧਰ ਜਾਂਦਾ ਵਾ। ਉਹਨੂੰ ਵੀ ਮਨਾ ਕਰੋ ਕਿ ਕੋਈ ਲੋੜ ਨਹੀਂ ਉਹਦੇ ਕੋਲ ਚੀਜ਼ ਮੰਗਣ ਦੀ ਤੇ ਕੋਈ ਚੀਜ਼ ਲੈਣ ਦੀ।
ਪੁੱਤ, ਜਦੋਂ ਮੈਂ ਲੋਕਾਂ ਦੀਆਂ ਕੁੜੀਆਂ ਸਵੇਰੇ ਵੇਖਦਾ ਨਾ ਡਿਊਟੀ ਜਾਂਦੀਆਂ, ਤੇ ਮੇਰੇ ਮਨ 'ਚ ਵੀ ਚਾਅ ਆਉਂਦਾ ਵਾ ਕਿ ਇਦਾਂ ਹੀ ਮੇਰੀ ਧੀ ਜਾਇਆ ਕਰੇ।
ਡੈਡੀ ਜੀ, ਕਰਨ ਨੂੰ ਤਾਂ ਮੈਂ ਬਥੇਰਾ ਸਮਝਾਉਣੀ ਆ, ਪਰ ਉਹਦੇ ਪੱਲੇ ਹੀ ਨਹੀਂ ਪੈਂਦਾ। ਮੁੰਡਿਆਂ ਦਾ ਖਹਿੜਾ ਹੀ ਨਹੀਂ ਛੱਡਦਾ ਕੀ।
ਭੈਣ ਦਾ ਆਇਆ ਸੀ ਫੋਨ, ਉਹ ਨਾ ਸੰਦੀਪ ਵਾਸਤੇ ਰਿਸ਼ਤੇ ਦੀ ਦੱਸ ਪਾਉਣ ਡਈ ਆ ਵੀ ਮੁੰਡਾ ਬਾਹਰੋਂ ਆਇਆ ਵਾ।
ਕਾਦੀ ਆਕੜ?
ਆ ਭੋਲੇ ਜੇ ਨਾ ਬਣੋ, ਪਤਾ ਤਾਂ ਤੁਹਾਨੂੰ ਸਾਰਾ ਹੀ ਆ।
ਨਹੀਂ, ਆਪਣੇ ਸੂਟ ਤੁਸੀਂ ਵਿਖਾਲੇ ਆ ਮੈਨੂੰ? ਆਪਣੇ ਵਿਖਾਲੇ ਨਹੀਂ ਆ, ਪਤਾ ਜੋ ਵੀ ਵਧੀਆ ਲਿਆਂਦੇ ਹੋਣੇ ਆ।
ਮੈਂ ਤੈਨੂੰ ਉਡੀਕਣ ਡਿਆ ਸੀ। ਕੋਠੇ ਤੇ ਆ, ਉਹ ਕੰਮ ਹੀ ਆ ਕੋਈ, ਮੈਂ ਗੱਲ ਕਰਨੀ ਤੇਰੇ ਨਾਲ ਇੱਕ।
ਕੰਮ ਹੀ ਕੋਈ? ਗੱਲ ਉਹ ਨੀ ਗੀ ਹੈਗੀ, ਮੈਂ ਉਹਨੂੰ ਮਨਾ ਥੋੜਾ ਕੀਤਾ ਸੀ। ਸਵੇਰੇ ਸਵੇਰੇ ਦਾ ਟਾਈਮ ਹੁੰਦਾ ਵਾ।
ਉਹਨੂੰ ਕਿਹਾ ਆਪਣੀ ਜ਼ਬਾਨ ਨੂੰ ਲਗਾਮ ਦੇ ਲਾ, ਇਹੋ ਜਿਹੀਆਂ ਗੱਲਾਂ ਮੈਂ ਨਹੀਂ ਸੁਣਨੀਆਂ ਆਪਣੀ ਕੁੜੀ ਦੇ ਬਰਖਲਾਫ।
ਓਏ ਉਹ ਮੈਨੂੰ ਸਾਰਾ ਕੁਝ ਉਹਨੇ ਦੱਸਤਾ ਵਾ। ਮੈਂ ਉਹਨੂੰ ਕਿਹਾ ਸੀ ਕਿ ਜੇ ਸੂਟ ਲਿਆਂਦਾ ਸੀ ਤੇ ਤੂੰ ਰੱਖ ਲੈਂਦੀ। ਪਹਿਲੀ ਗੱਲ ਤੇ ਇਹ ਆ ਮਾਤਾ, ਤੂੰ ਉਹਨੂੰ ਕਹਿੰਦੀ ਨਾ ਵੀ ਸ਼ਹਿਰ ਚੱਲ ਮੇਰੇ ਨਾਲ। ਸੰਦੀਪ ਨੇ ਤੈਨੂੰ ਮਾੜਾ ਜਿਹਾ ਪਤਾ ਨਹੀਂ ਕੀ ਕਹਿਤਾ ਵਾ ਤੇ ਤੂੰ ਉਹਨੂੰ ਨਾ ਕਰਤੀ ਮੁੜ ਕੇ।
ਵੀ ਮੇਰੀ ਤਾਂ ਦਵਾਈ ਮੁੱਕੀ ਸੀ, ਦਵਾਈ ਦਾ ਕਰਕੇ ਤਾਂ ਮੈਂ ਮਰੀ ਗਈ ਹਾਂ। ਉਹ ਵੀ ਇਹੋ ਗੱਲ ਕਹੀ ਜਾਣ ਡਈ, ਮੰਮੀ ਤੂੰ ਬਹਾਨਾ ਮਾਰ ਕੇ ਗਈ, ਮੰਮੀ ਤੂੰ ਬਹਾਨਾ ਮਾਰ ਕੇ ਗਈ। ਮੈਂ ਉੱਥੋਂ ਕੀ ਕੈਂਠਾ ਬਣਾ ਲਿਆਈ ਹਾਂ ਬਹਾਨਾ ਮਾਰ ਕੇ?
ਤੂੰ ਨਾ ਪਹਿਲ ਸੰਦੀਪ ਨੂੰ ਨਾ ਦਿਆ ਕਰ, ਪਹਿਲ ਆਪਣੀ ਨੂੰਹ ਨੂੰ ਦਿਆ ਕਰ, ਜਿਹਨੇ ਕੰਮ ਆਉਣਾ ਵਾ ਕੱਲ ਨੂੰ ਤੇਰੇ। ਉਹਨੇ ਤੇ ਵਿਆਹ ਕੇ ਦੂਜੇ ਘਰ ਚੱਲ ਜਾਣਾ ਵਾ।
ਮੈਂ ਮੰਨਦੀ ਆ ਵੀ ਉਹਨੇ ਦੂਜੇ ਘਰ ਚਲ ਜਾਣਾ ਵਾ, ਪਰ ਨੌ ਵੀ ਧੀ ਬਣ ਕੇ ਰਵੇ ਨਾ।
ਮੰਮੀ ਕਿੰਨਾ ਬੋਲਣ ਦੇ ਆ ਡਰਾਇੰਗ ਰੂਮ 'ਚ? ਏਦਾਂ ਕਰਦੀ ਆ, ਪਾਣੀ ਪੀ ਕੇ ਜਾਂਦੀ ਆ।
ਉਹ ਤੇ ਆਪਣਾ ਆਪ ਵਿਖਾਲਦੀ ਆ।
ਉਹ ਧੀ ਤੁਸੀਂ ਬਣਾਓਗੇ ਤੇ ਫੇਰ ਹੀ ਆ ਨਾ।
ਨਾ ਕਿੱਦਾਂ ਧੀ ਬਣਾਈਦਾ ਵਾ?
ਤੇ ਤੁਸੀਂ ਪਹਿਲਾਂ ਉਹਨੂੰ ਕਹਿੰਦੇ ਹੀ ਨਾ ਵੀ ਸ਼ਹਿਰ ਚੱਲੀਏ।
ਵੇ ਮੈਂ ਤਾਂ ਸੋਚਿਆ ਸੀ ਤੂੰ ਬੰਬੀ ਤੋਂ ਆ ਜਾਏਗਾ ਤੇ ਤਿੰਨੇ ਜਾਣੇ ਚਲ ਜਾਓਗੇ। ਫਿਰ ਮੈਂ ਕਿਹਾ ਮੇਰੀ ਦਵਾਈ ਮੁੱਕੀ ਆ, ਜੇ ਤੁਸੀਂ 2-4 ਦਿਨ ਨਾ ਗਏ ਤੇ ਮੈਨੂੰ ਕਿੰਨੇ ਲਿਆ ਕੇ ਦੇਣੀ ਮੁੜ ਕੇ?
ਤੇ ਜਾਂ ਫਿਰ ਦਵਾਈ ਲਿਆ ਕੇ ਆ ਜਾਂਦੇ ਤੁਸੀਂ, ਸੂਟ ਨਾ ਲਿਆਉਂਦੇ, ਇਹ ਤਿੰਨੇ ਜਣੀਆਂ ਚੱਲ ਜਾਂਦੀਆਂ।
ਘੜੀ ਘੜੀ ਫਿਰ ਜਾਇਆ ਜਾਂਦਾ ਗਰਮੀ ਦੇ ਵਿੱਚ? ਜਿੱਦਾਂ ਦੇ ਉਹਨੇ ਲਿਆਉਣੇ ਨਾਲ ਲੈ ਜੀ ਹਾਂ ਤੇ ਲਿਆ ਦੀ ਉਹਨੂੰ। ਪਰ ਇੱਕ ਗੱਲ ਵਾ, ਉਹਨੂੰ ਸਮਝਾ ਥੋੜਾ ਬਹੁਤਾ, ਖਾਨੇ 'ਚ ਪਾ ਗੱਲ।
ਤੇ ਪੱਤ ਮੁਕਾਉਣਾ ਹੋਏ ਨਾ ਘਰੋਂ ਤੇ ਬੜਾ ਕੁਝ ਕਰਨਾ ਪੈਂਦਾ ਹੁੰਦਾ ਵਾ। ਸ਼ਹਿਰ ਕਿਤੇ ਹੈਗਾ ਸੀ ਦੂਰ ਕਿਤੇ? ਹਾਂ ਤੇ ਸ਼ਹਿਰ ਵਾ।
ਤੇ ਕੋਈ ਗੱਲ ਨਹੀਂ, ਤੂੰ ਲੈ ਜੀ ਨਾਲ।
ਉਹ ਰੋਟੀ ਮੰਗੀ ਸੀ, ਉਹ ਵੀ ਭੁੱਖ ਮਾਰ ਕੇ ਰੱਖਤੀ ਆ। ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਹੋ ਗਈ ਆ ਕਿਤੇ।
ਹੁਣ ਤੈਨੂੰ ਹੀ ਦੱਸਣਾ ਵਾ, ਕਿਹਨੂੰ ਦੱਸਾਂ? ਪਰ ਤੂੰ ਤਾਂ ਮੇਰੀ ਗੱਲ ਸੁਣਦਾ ਹੀ ਨਹੀਂ ਤੇ ਰੁਪਿੰਦਰ 'ਚ ਕੋਈ ਗਲਤੀ ਨਹੀਂ ਕੱਢਦਾ, ਕਹਿੰਦਾ ਜਿੰਨੀ ਗਲਤੀ ਆ ਮੰਮੀ ਦੇ ਵਿੱਚ ਹੀ ਆ। ਮੰਮੀ ਰਲ ਮਿਲ ਕੇ ਸ਼ਦੈਣ ਬਣਾਈ ਆ, ਉਹ ਤਾਂ ਚੰਗੀ ਆ, ਨਾਲੇ ਗੱਲਾਂ ਬਾਤਾਂ ਨਿਆਣਿਆਂ ਵਿਚਾਰਿਆਂ ਨੂੰ ਕਰ ਲੈਂਦੀ ਆ ਤੇ ਨਾਲੇ ਰੋ ਰਾ ਕੇ ਸੱਚੀ ਹੋ ਜਾਂਦੀ ਆ। ਆਹ ਕੰਮ ਵਧੀਆ ਫੜਿਆ ਉਹਨੇ।
ਸਹੀ ਗੱਲ ਵਾ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਪੁੱਤ ਕੀ ਹੋਣੀ ਆ, ਕਰਨੇ ਜਾਣਾ ਸੀ ਕਾਲਜ, ਤੂੰ ਵੀ ਅੰਦਰ ਸੌਂ ਗਈ ਹਾਂ। ਉਹ ਕਿਤੇ ਇਹਦੇ ਕੋ ਗਿਆ ਹੋਣਾ ਵਾ ਵੀ ਭਾਬੀ ਕੱਪੜੇ ਪ੍ਰੈਸ ਕਰ ਦੇ, ਤੇ ਗਾੜੀਆਂ ਸੌ ਸੌ ਗੱਲ ਕੀਤੀ। ਮੈਂ ਤਾਂ ਕਰਨ ਨੂੰ ਕਿਹਾ ਸੀ ਵੀ ਤੂੰ ਇਹਨੂੰ ਸਗਾਤ ਨੂੰ ਕਹਿਣਾ ਹੀ ਕਿਉਂ ਸੀ, ਤੂੰ ਸੰਦੀਪ ਨੂੰ ਕਹਿ ਦਿੰਦਾ, ਆਪੇ ਉਹ ਕਰ ਦਿੰਦੀ। ਤੇ ਮੈਨੂੰ ਕਹਿੰਦਾ ਉਹ ਤਾਂ ਤਿਆਰ ਹੋਣ ਡਈ ਸੀ ਜਾਣ ਵਾਸਤੇ।
ਮੰਮੀ, ਜਦੋਂ ਕਰਨ ਨੂੰ ਚੰਗਾ ਭਲਾ ਪਤਾ ਵਾ ਕਿ ਸਾਡਾ ਉਹ ਕੰਮ ਕਰਕੇ ਖੁਸ਼ ਨਹੀਂ ਹੈਗੀ ਤੇ ਐਵੇਂ ਜਾਣ ਕੇ ਭੱਜ ਭੱਜ ਉੱਧਰ ਜਾਂਦਾ ਵਾ, ਕੀ ਲੋੜ ਸੀ ਇਹਨੂੰ ਜਾਣ ਦੀ? ਮੈਨੂੰ ਕਹਿ ਦਿੰਦਾ, ਜੇ ਮੈਂ ਤਿਆਰ ਵੀ ਹੋਣ ਡਈ ਸੀ ਤੇ ਕੱਪੜੇ ਪ੍ਰੈਸ ਕਰਕੇ ਚੱਲ ਜਾਂਦੀ।
ਸੰਦੀਪ, ਤੈਨੂੰ ਮੈਂ ਕਿਹੜੀ ਕਿਹੜੀ ਗੱਲ ਦੱਸਾਂ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ। ਕਹਿਣਾ ਵਾ ਧੀ ਵਿੱਚ ਤੇ ਨੂੰਹ ਵਿੱਚ ਫਰਕ ਕਰਦੀ ਆ, ਪਰ ਮੈਂ ਫਰਕ ਨਹੀਂ ਕਰਦੀ। ਜਦੋਂ ਮੈਂ ਤੇਰੀ ਚਾਚੀ ਕੇ ਘਰੋਂ ਆਉਣ ਡਈ ਹਾਂ ਨਾ, ਆਹ ਸੁੱਚ ਬੰਦ ਕਰਨ ਡਈ ਸੀ ਬੱਤੀ ਵਾਲੀ, ਤੂੰ ਸੁੱਤੀ ਸੀ ਅੰਦਰ,
ਅੱਛਾ ਅੱਛਾ।
ਤੈਨੂੰ ਨੀ ਪਤਾ ਲੱਗਾ ਵੀ ਬੱਤੀ ਬੰਦ ਹੋਈ ਆ?
ਮੰਮੀ, ਮੈਨੂੰ ਨਹੀਂ ਪਤਾ ਲੱਗਾ। ਵੇਖ ਲਓ ਕਿੱਡੀ ਚਲਾਕ ਵਾ ਇਹ।
ਤੈਨੂੰ ਨੀ ਨਾ, ਮੈਂ ਤਾਂ ਉੱਤੇ ਹੀ ਆ ਗਈ ਤੇ ਮੈਂ ਕਿਹਾ ਕੁੜੇ ਹਾਂ ਕੀ ਕਰਨ ਡਈ ਆ? ਇਹ ਮੰਮੀ ਲਾਈਟ ਵੱਧ ਘੱਟ ਹੋਣ ਡਈ ਸੀ ਤੇ ਮੈਨੂੰ ਇਹ ਸੀਗਾ ਵੀ ਕੋਈ ਚੀਜ਼ ਨਾ ਸੜ ਜੇ। ਮੈਂ ਕਿਹਾ ਮਸ਼ੀਨ ਤੇ ਤੇਰੀ ਮਾਂ ਚੱਲਣ ਡਈ ਆ, ਉਹ ਤੇ ਸੜੀ ਨਾ। ਤੇ ਮੈਂ ਕਿਹਾ ਜਾਂ ਲਵਲੀ ਨੂੰ ਆਨੀ ਓ ਜਾਂ ਆਪਣੇ ਪਿਓ ਨੂੰ ਆਨੀ ਓ। ਮੈਂ ਕਿਹਾ ਜੇ ਨਾ ਲੱਗ ਗਈ ਨਾ ਤੇ ਲੋਕਾਂ ਨੇ ਕਹਿਣਾ ਵਾ ਸੱਸ ਨੇ ਨਹੁੰ ਮਾਰਤੀ ਆ ਨਾਲ ਲਾ ਕੇ, ਤੈਨੂੰ ਨੀ ਕਿਸੇ ਨੇ ਵੀ ਕਹਿਣਾ।
ਵੇਖ ਲਓ, ਓਦਾਂ ਮੰਮੀ ਤੁਸੀਂ ਮੈਨੂੰ ਕਹਿੰਦੇ ਆ ਕਿ ਤੂੰ ਗਲਤ ਵਾ, ਫੇਰ ਇਹੋ ਜਿਹੀ ਨਾਲ ਕਿੰਨੇ ਕਰਨਾ ਇੰਨਾ?
ਮੈਂ ਤਾਂ ਲਵਲੀ ਨੂੰ ਇਹ ਗੱਲ ਅਜੇ ਦੱਸੀ ਨੀ ਗੀ। ਮੈਂ ਕਿਹਾ ਹੁਣ ਸਾਰੀਆਂ ਗੱਲਾਂ ਦੱਸਾਂ ਨਾ ਤੇ ਕਹਿਣਾ ਵੀ ਮਾਂ ਝੱਟ ਹੀ ਚਵੰਤੀ ਲਾ ਦਿੰਦੀ ਆ।
ਮਾਂ ਚਮਾਤੀ ਲਾ ਦਿੰਦੀ ਤੇ ਜਦੋਂ ਇਹ ਲਾਉਂਦੀ ਆ ਉਦੋਂ ਤੁਸੀਂ ਗੱਲ ਕਰਨੀ ਸੀ ਨਾ।
ਮੈਂ ਫਿਰ ਨਾ ਸੁੱਚ ਚਲਾ ਕੇ ਅੰਦਰ ਜਾ ਕੇ ਲਾਈਟ ਵੇਖੀ, ਕੋਈ ਲਾਈਟ ਵੱਧ ਘੱਟ ਨਹੀਂ ਹੋਣ ਡਈ। ਫਿਰ ਮੈਂ ਮਾਰੀ ਆਵਾਜ਼, ਮੈਂ ਹਾਂ ਵੀ ਮੈਂ ਤਾਂ ਜੇ ਉਹਨਾਂ ਦੇ ਘਰੋਂ ਆਈ ਆ, ਉਧਰ ਲਾਈਟ ਚੰਗੀ ਭਲੀ ਆਉਣ ਡਈ ਸੀ, ਆਉਂਦੇ ਹੀ ਵੱਧ ਘੱਟ ਹੋਣ ਡੈ ਪਈ। ਇਹ ਮੰਮੀ ਤੁਸੀਂ ਉੱਥੋਂ ਜਦੋਂ ਦੇ ਤੁਰੇ ਜੇ ਘੜੀ ਲੱਗ ਗਈ ਹੋਊਗੀ। ਮੈਂ ਕਿਹਾ ਘੜੀ ਕਾਹਦੀ ਲੱਗ ਗਈ ਆ, ਪਰ ਨਾ ਇਹ ਤੇਰੇ ਸੌਣ ਕਰਕੇ ਇਹ ਕੰਮ ਕਰਨ ਡਈ ਸੀ।
ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇਹ ਮੇਰੇ ਨਾਲ ਇਦਾਂ ਕਿਉਂ ਕਰਦੀ ਐ, ਇੰਨਾ ਵਿਤਕਰਾ ਕਰਦੀ ਆ। ਮੈਂ ਸਗੋਂ ਭਾਬੀ ਭਾਬੀ ਕਰਦੀ ਆ, ਮੇਰਾ ਤਾਂ ਹੀ ਜੀ ਨਹੀਂ ਕਰਦਾ ਇਹਦੇ ਨਾਲ ਕੰਮ ਕਰਾਉਣ ਨੂੰ।
ਚੱਲ ਕੋਈ ਗੱਲ ਨੀ ਪੁੱਤ, ਮੈਂ ਸਾਰਾ ਕੁਝ ਲਵਲੀ ਨੂੰ ਦੱਸਤਾ ਵਾ ਵੀ ਏਦਾਂ ਕਰਦੀ ਆ, ਕੱਲ ਨੂੰ ਸਾਨੂੰ ਨਾ ਕਵੀਂ ਮੈਂ ਸੂਟ ਲਿਆ ਕੇ ਦਿੱਤਾ ਸੀ ਤਗਲੀ ਨਾਲ ਹੱਥ ਨੀ ਉਹ ਪਾਇਆ।
ਕੋਈ ਗੱਲ ਨਹੀਂ, ਨਹੀਂ ਪਾਇਆ ਤੇ ਤੁਹਾਨੂੰ ਵੀ ਕੋਈ ਲੋੜ ਨਹੀਂ ਹੈਗੀ ਕੋਈ ਚੀਜ਼ ਲਿਆ ਕੇ ਦੇਣ ਦੀ।
ਮੈਂ ਤਾਂ ਕਹਿੰਦੀ ਤੂੰ ਹੀ ਸਵਾ ਲਾ ਸਗੋਂ।
ਕੋਈ ਗੱਲ ਨਹੀਂ, ਸਵਾ ਲਾਂਗੀ।
ਆਹ ਕਿਤੇ ਜਾਣਾ ਆਉਣਾ ਪਏ ਤੇ ਪਾਜੇ ਨਹੀਂ ਸਵਾਉਂਦੀ ਤੇ ਨਾ ਸਵਾਵੇਂ, ਆਪੇ ਆਪਣੀ ਲੈ ਆਵੇ ਮਰਜ਼ੀ ਦੀ।
ਜਿਆਦੀ ਆਕੜ ਕਰਦੀ ਐ।
ਮੇਰਾ ਤੇ ਇੱਕ ਇਰਾਦਾ ਵਾ ਇਹਦੀ ਮਾਂ ਨੂੰ ਸੱਦਾਂ, ਉਹਨੂੰ ਦੱਸਾਂ, ਫੇਰ ਕੰਨ ਖੁੱਲਣੇ ਇਹਦੇ। ਮੈਂ ਤਾਂ ਉਹੀ ਗੱਲ ਵਾ ਵੀ ਦੱਸਦੀ ਨੀ ਗੀ ਵੀ ਚੱਲ ਅਗਲੇ ਕਹਿਣਗੇ ਇਹ ਇਹਨਾਂ ਦੇ ਘਰ ਵਿੱਚ ਗੱਲਾਂ ਹੁਣ ਵੀ ਡਹਿ ਪਈਆਂ ਵਾ।
ਓਦਾਂ ਮੈਨੂੰ ਕਹਿੰਦੀ ਐ ਕਿ ਸਹੁਰੇ ਘਰ ਤੋਂ ਵਸਣਾ ਨਹੀਂ ਆ।
ਮੈਨੂੰ ਕਿਹਾ ਸੀ, ਵੇਖੀ ਹਾਲ ਉਹਦਾ ਕੀ ਕੀਤਾ ਸੀ। ਮੈਂ ਕਿਹਾ ਜ਼ਬਾਨ ਖਿੱਚ ਦੂੰਗੀ ਜੇ ਸੰਦੀਪ ਬਾਰੇ ਇੱਕ ਵੀ ਲਫ਼ਜ਼ ਬੋਲਿਆ ਤੇ।
ਉਹਨੂੰ ਮਾੜਾ ਜਿਹਾ ਭੜਕਾ ਦਿੰਦੀ ਆ, ਉਹ ਉਸੇ ਵੇਲੇ ਭੱਜ ਆਉਂਦਾ ਤੁਹਾਡੇ ਵੱਲ।
ਚੱਲ ਕੋਈ ਗੱਲ ਨੀ
ਮੰਮੀ, ਹਾਂ ਕੰਮ ਛੱਡੋ, ਠੀਕ ਆ ਨਾ, ਇਹਨੂੰ ਡਾਇਆ ਕਰੋ। ਓਦਾਂ ਕਹਿੰਦੀ ਮੈਂ ਬੜਾ ਕੰਮ ਕਰਦੀ ਆ। ਕੀ ਕੰਮ ਕਰਦੀ ਆ? ਸਾਰਾ ਦਿਨ ਤੇ ਤੁਸੀਂ ਲੱਗੇ ਰਹਿੰਦੇ ਆ।
ਪੁੱਤ, ਜੇ ਉਹਨੇ ਨੀ ਕਰਨਾ ਤੇ ਮੈਂ ਤਾਂ ਤੁਹਾਡਾ ਕਰਕੇ ਕਰਨਾ ਹੀ ਆ, ਤੁਸੀਂ ਤਿੰਨ ਜਣੇ ਖਾਣ ਵਾਲੇ।
ਆ ਕਰਨ ਨੂੰ ਵੀ ਮਨਾ ਕਰੋ ਕਿ ਕੋਈ ਲੋੜ ਨਹੀਂ ਉਹਦੇ ਕੋਲ ਚੀਜ਼ ਮੰਗਣ ਦੀ ਤੇ ਕੋਈ ਚੀਜ਼ ਲੈਣ ਦੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਕੁਛ ਵੀ ਨਹੀਂ ਕਰਨਾ ਕੀ, ਬੈਠੀ ਹਾਂ। ਤੁਸੀਂ ਸੁਣਾਓ, ਬੱਚਿਆਂ ਦਾ ਫੋਨ ਫਾਨ ਕੀਤਾ? ਹਾਂ, ਠੀਕ ਆ ਕਰਨ ਵੀ ਸੰਦੀਪ ਵੀ। ਹਾਂ, ਵਹੁਟੀ ਵੀ ਡਈ ਬਾਹਰ ਕੰਮ ਧੰਦਾ ਕਰਨ। ਹਾਂਜੀ ਹਾਂਜੀ। ਨਹੀਂ ਜਾਂਦੀ ਆ ਸੰਦੀਪ। ਕਰੋ ਕਰੋ, ਕਿਹੜੀ ਗੱਲ ਕਰਨੀ ਆ? ਸੰਦੀਪ ਵਾਸਤੇ? ਅੱਛਾ, ਮੁੰਡਾ ਬਾਹਰੋਂ ਆਇਆ ਵਾ। ਉਹ ਤਾਂ ਤੁਹਾਡੀ ਗੱਲ ਭੈਣ ਜੀ ਠੀਕ ਵਾ, ਕਰਨਾ ਹੀ ਆ, ਹੁਣ ਨਾ ਕੀਤਾ ਤਾਂ 6 ਮਹੀਨਿਆਂ ਨੂੰ ਕਰਾਂਗੇ। ਪਰ ਡੈਡੀ ਇਹਦੇ ਨਹੀਂ ਅਜੇ ਮੰਨਦੇ। ਉਹ ਕਹਿੰਦੇ ਵੀ ਪੜ੍ਹਾਈ ਵਿੱਚੇ ਨਹੀਂ ਛਡਾਉਣੀ, ਚੱਲ ਪੜ੍ਹਾਈ ਆਪਣੀ ਕੰਪਲੀਟ ਕਰ ਲੂਗੀ ਨਾ ਤੇ ਫੇਰ ਵੇਖਾਂਗੇ। ਉਹ ਤਾਂ ਤੁਹਾਡੀ ਗੱਲ ਮੈਂ ਮੰਨਦੀ ਕਿ ਵਧੀਆ ਘਰ ਬਾਰ ਨਹੀਂ ਲੱਭਦਾ, ਤੇ ਨਾਲੇ ਤੁਸੀਂ ਮਾਸੀ ਦੇ ਮਾੜਾ ਥੋੜਾ ਕਰਾਉਣਾ। ਤੁਹਾਡੇ ਲਾਗੇ ਹੀ ਆ। ਵੇਖੋ ਭੈਣ ਜੀ, ਨਾ ਤੇ ਮੈਂ ਹਾਂ ਕਰ ਸਕਦੀ ਹਾਂ ਤੇ ਨਾ ਮੈਂ ਨਾ ਹੀ ਕਰ ਸਕਦੀ ਹਾਂ। ਗੱਲ ਏਦਾਂ ਵਾ ਕਿ ਮੈਂ ਇਹਨਾਂ ਦੇ ਡੈਡੀ ਨਾਲ ਗੱਲ ਕਰੂੰਗੀ, ਜੇ ਤਾਂ ਮੰਨ ਜਾਣਗੇ ਫੇਰ ਤੁਹਾਨੂੰ ਦੱਸ ਦਾਂਗੀ, ਗਾੜੀ ਗੱਲ ਤੋਰ ਲਿਓ, ਤੇ ਜੇ ਨਾ ਮੰਨਣਗੇ ਤੇ ਫਿਰ ਤੁਸੀਂ ਗੁੱਸਾ ਨਾ ਕਰਿਓ ਕਿ ਜਵਾਬ ਦਿੱਤਾ ਵਾ। ਜਵਾਬ ਦੇਣ ਵਾਲੀ ਕੋਈ ਗੱਲ ਨਹੀਂ ਹੈਗੀ। ਸਾਨੂੰ ਇਹ ਆ ਕਿ ਵਿਚਾਰੀ ਨੇ ਇੰਨੀ ਮਿਹਨਤ ਕੀਤੀ ਆ, ਹੁਣ ਇਹ ਆ ਕਿ ਉਹਦੀ ਡਿਗਰੀ ਤੇ ਕੰਪਲੀਟ ਹੋ ਜੇ। ਅਗਲਿਆਂ ਨੇ ਕੀ ਪਤਾ ਵੀ ਕਰਾਉਣੀ ਮੁੜ ਕੇ ਕਿ ਨਹੀਂ, ਕਹਿਣਾ ਵਾ ਵੀ ਘਰੇ ਬਹਿ ਜਾ। ਫਿਰ ਹੁਣ ਖਰਚਾ ਵੀ ਲਾਇਆ ਵਾ, ਉਹਨੇ ਵੀ ਇੰਨੀ ਸਿਰ ਖਪਾਈ ਕੀਤੀ ਆ, ਤੇ ਕੀ ਫਾਇਦਾ ਹੋਣਾ ਵਾ? ਕੋਈ ਨਹੀਂ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨਾਲ ਗੱਲ ਕਰਕੇ ਨਾ ਫਿਰ ਤੁਹਾਨੂੰ ਦੱਸ ਦੂੰਗੀ ਫੋਨ ਤੇ। ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਮੈਂ ਦੱਸ।
ਕਰਨ, ਕਿੱਥੇ ਚੱਲਿਆ ਵਾ?
ਉਹ ਕਿਤੇ ਨਹੀਂ ਦੀਦੀ, ਮੈਂ ਅੱਡੇ ਤੇ ਚੱਲਿਆ।
ਤੇ ਏਦਾਂ ਕਰ ਹਾਂ, ਮੈਨੂੰ ਨਿਊਡਲ ਲਿਆ ਦੇ ਹਾਂ, ਮੇਰਾ ਬੜਾ ਜੀ ਕਰਨ ਡਿਆ ਵਾ।
ਉਹ ਮੇਰੇ ਕੋਲ ਤੇ ਪੈਸੇ ਹੈ ਨਹੀਂ ਆ, ਮੈਂ ਕਿੱਥੋਂ ਲਿਆਦਾ?
ਆਹੋ, ਦੋਸਤਾਂ ਨੂੰ ਖਵਾਉਣ ਵਾਰੀ ਬੜੀ ਛੇਤੀ ਨਿਕਲ ਜਾਂਦੇ ਆ, ਮੇਰੇ ਵਾਰੀ ਕਹਿ ਦਿੰਦਾ ਹੈ ਨਹੀਂ ਆ, ਸਭ ਕੁਝ ਹੁੰਦਾ ਤੇਰੇ ਕੋਲ।
ਉਹ ਦੋਸਤਾਂ ਨਾਲ ਮੈਂ ਕਿਹੜਾ ਰੋਜ਼ ਜਾਣ ਡਿਆ ਵਾਂ, ਮੇਰੇ ਕੋਲ ਤੇ ਰੁਪਈਆ ਹੈ ਨਹੀਂ ਆ।
ਮੈਨੂੰ ਭੁੱਲ ਨਹੀਂ ਹੈਗੀ ਤੇਰੀ।
ਕਿੱਡਾ ਚਲਾਕ ਬਣਦਾ ਵਾ।
ਦੀਦੀ, ਜੇ ਨਿਊਡਲ ਖਾਣੇ ਆ ਨਾ ਤੇ ਮੰਮੀ ਕੋਲ ਪਹਿਲਾਂ ਪੈਸੇ ਲਿਆ ਕੇ ਦੇ ਦਿਓ ਮੈਨੂੰ।
ਮੈਂ ਕੋਈ ਚੀਜ਼ ਮੰਗਾ ਲਾਂ ਨਾ ਤੇ ਕਿੱਡਾ ਔਖਾ ਹੁੰਦਾ ਵਾ। ਜੇ ਮੈਂ ਕਾਲਜ ਤੋਂ ਆਉਂਦਿਆਂ ਉੱਥੇ ਦੁਕਾਨ ਤੇ ਖਲੋ ਜਾਂ ਤੇ ਫੇਰ ਤੂੰ ਚੀਕਣਾ ਵਾ।
ਉਹ ਮੈਂ ਕਿਹੜਾ ਨਾ ਕਰਨ ਡਿਆ ਵਾਂ, ਪੈਸੇ ਲਿਆ ਕੇ ਦੋ ਤੇ ਮੈਂ ਲਿਆ ਦਿੰਦਾ ਵਾਂ। ਜੇ ਤੇ ਮੈਂ ਨਾ ਕਰਨ ਡਿਆ ਫੇਰ ਕਹੋ।
ਕੋਈ ਗੱਲ ਨਹੀਂ, ਰੁਕ ਇੱਥੇ, ਮੈਂ ਲਿਆਉਣੀ ਪੈਸੇ।
ਆਹ ਲਿਆ ਦੋ। ਚੱਲ ਆਪੇ ਲੈ ਕੇ ਆਉਂਦੀ ਆ ਪੈਸੇ, ਇਹਦੇ ਪੈਸਿਆਂ ਦਾ ਲੈ ਕੇ ਦਊਂਗਾ ਕਿ ਮੇਰੇ ਕੋਲ ਕਿੱਥੋਂ ਹੋਣੇ ਆ।
ਆ ਲੈ ਫੜ ਪੈਸੇ, ਤੇ ਦੋਸਤਾਂ ਨੂੰ ਨਾ ਖਵਾਈ ਹੁਣ, ਲੈ ਵੀ ਆਈ।
100 ਨਾਲ ਸਰ ਜੂਗਾ?
ਸਰ ਜਾਣਾ, ਹੋਰ ਤੈਨੂੰ ਕਿੰਨੇ ਚਾਹੀਦੇ ਆ?
ਚੱਲ ਕੋਈ ਗੱਲ ਨਹੀਂ, ਜਿੰਨੇ ਬਚੇ ਫਿਰ ਮੇਰੇ ਆ।
ਆਹੋ, ਬਚੇ ਤੇਰੇ ਆ, ਮੈਨੂੰ ਵਾਪਸ ਆਉਣੇ ਚਾਹੀਦੇ ਬਾਕੀ ਪੈਸੇ।
ਉਹ ਕੋਈ ਗੱਲ ਨਹੀਂ, ਵੇਖਾਂਗੇ।
ਸੰਦੀਪ ਪੁੱਤ, ਪੜ੍ਹਾਈ ਕਿੱਦਾਂ ਦੀ ਚੱਲਣ ਡਈ ਤੇਰੀ?
ਡੈਡੀ ਜੀ, ਵਧੀਆ ਚੱਲਣ ਦੀ ਪੜ੍ਹਾਈ।
ਪੁੱਤ, ਮਨ ਲਾ ਕੇ ਪੜ੍ਹਿਆ ਕਰ। ਮੇਰੇ ਵੀ ਨਾ ਮਨ 'ਚ ਬੜੇ ਸੁਪਨੇ ਆ, ਮੇਰੀ ਧੀ ਨਾ ਪੜ੍ਹ ਲਿਖ ਕੇ ਤੇ ਅਫਸਰ ਬਣ ਜੇ।
ਡੈਡੀ ਜੀ, ਇਹ ਵੀ ਸੁਪਨਾ ਤੁਹਾਡਾ ਪੂਰਾ ਹੋਊਗਾ, ਟੈਨਸ਼ਨ ਨਾ ਲਓ ਤੁਸੀਂ।
ਤੇ ਪੁੱਤ, ਡਿਗਰੀ ਵੀ ਤੇਰੀ ਪੂਰੀ ਹੋਣ ਵਾਲੀ ਆ।
ਹਾਂਜੀ ਹਾਂਜੀ।
ਤੇ ਮੈਂ ਤਾਂ ਹੀ ਕਹਿਣ ਡਿਆ ਵਾਂ ਵੀ ਧਿਆਨ ਦੇ ਕੇ ਪੜ੍ਹਿਆ ਕਰ।
ਨਹੀਂ ਨਹੀਂ ਡੈਡੀ ਜੀ, ਪੜ੍ਹਨ ਤੇ ਆਪਣੇ ਵੱਲੋਂ ਹੁਣ ਪੂਰਾ ਹੀ ਡਈ ਆ ਮੈਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ।
ਗੱਲ ਵਾ ਇਦਾਂ ਪੁੱਤ, ਜਦੋਂ ਮੈਂ ਲੋਕਾਂ ਦੀਆਂ ਕੁੜੀਆਂ ਸਵੇਰੇ ਵੇਖਦਾ ਨਾ ਡਿਊਟੀ ਜਾਂਦੀਆਂ ਤੇ ਮੇਰੇ ਮਨ 'ਚ ਵੀ ਚਾਅ ਆਉਂਦਾ ਵਾ ਕਿ ਇਦਾਂ ਹੀ ਮੇਰੀ ਧੀ ਜਾਇਆ ਕਰੇ। ਨਾਲੇ ਪੁੱਤ, ਮੇਰੀ ਗੱਲ ਸੁਣ, ਕਰਨ ਤੇਰਾ ਨਿੱਕਾ ਭਰਾ ਵਾ, ਉਹਨੂੰ ਨਾ ਥੋੜ੍ਹਾ ਸਮਝਾਇਆ ਕਰ ਵੀ ਲੋਫਰਪੁਣਾ ਨਹੀਂ ਕਰੀਦਾ ਹੁੰਦਾ, ਥੋੜ੍ਹਾ ਪੜ੍ਹਾਈ ਵੱਲ ਵੀ ਧਿਆਨ ਦੇ, ਚੰਗਾ?
ਡੈਡੀ ਜੀ, ਕਰਨ ਨੂੰ ਤਾਂ ਮੈਂ ਬਥੇਰਾ ਸਮਝਾਉਣੀ ਆ, ਪਰ ਉਹਦੇ ਪੱਲੇ ਹੀ ਨਹੀਂ ਪੈਂਦਾ, ਮੁੰਡਿਆਂ ਦਾ ਖਹਿੜਾ ਹੀ ਨਹੀਂ ਛੱਡਦਾ, ਕੀ ਕਰਾਂ ਹੁਣ ਮੈਂ?
ਉਹ ਚੱਲ ਪੁੱਤ, ਅਜੇ ਨਿਆਣਾ ਵਾ ਤੇ ਉਹਨੂੰ ਤੂੰ ਸਮਝਾਇਆ ਕਰ, ਕੋਈ ਗੱਲ ਨਹੀਂ। ਹੁਣ ਲਵਲੀ ਨੂੰ ਵੀ ਵੇਖ ਲੈ, ਤੇਰੇ ਹੁੰਦਿਆਂ ਕਿੰਨਾ ਪੜ੍ਹਾਇਆ ਲਿਖਾਇਆ, ਉਹਦੇ ਕਰਮਾਂ ਦੀ ਨੌਕਰੀ ਨਹੀਂ।
ਹਾਂਜੀ।
ਤੇ ਚੱਲ ਹੁਣ ਘਰ ਦਾ ਕੰਮ ਕਰਦਾ ਵਾ, ਤੇ ਮੈਨੂੰ ਇਹ ਆ ਵੀ ਚੱਲ ਤੁਸੀਂ ਤੇ ਨੌਕਰੀ ਕਰੋ ਦੋਵੇਂ ਭੈਣ ਭਰਾ।
ਨਹੀਂ ਨਹੀਂ ਡੈਡੀ ਜੀ, ਅਸੀਂ ਤੇ ਕਰਾਂਗੇ। ਡੈਡੀ ਜੀ, ਪੜ੍ਹਾਈ ਵੱਲ ਤੇ ਮੈਂ ਪੂਰਾ ਧਿਆਨ ਦੇਣ ਡਈ ਆ। ਆ ਜਦੋਂ ਘਰ 'ਚ ਕਲੇਸ਼ ਪੈ ਜਾਂਦਾ ਨਾ, ਫਿਰ ਤੇ ਜੀ ਨਹੀਂ ਕਰਦਾ ਪੜ੍ਹਨ ਨੂੰ।
ਉਹ ਚੱਲ ਪੁੱਤ, ਨਿੱਕੀ ਨਿੱਕੀਆਂ ਗੱਲਾਂ ਦਾ ਨਹੀਂ ਗੁੱਸਾ ਨਹੀਂ ਕਰੀਦਾ। ਤੇਰੀ ਭਾਬੀ ਆ, ਉਹ ਤੇਰੇ ਤੋਂ ਵੱਡੀ ਆ, ਕੋਈ ਗਲਤੀ ਤੋਂ ਤੈਨੂੰ ਕਹਿੰਦੀ ਹੋਊਗੀ।
ਡੈਡੀ ਜੀ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਐਵੇਂ ਟੋਕਦੇ ਰਹਿੰਦੇ ਆ, ਫਿਰ ਮੈਨੂੰ ਚੰਗਾ ਨਹੀਂ ਲੱਗਦਾ, ਸਾਰਾ ਕੰਮ ਵੀ ਕਰੀਦਾ ਵਾ।
ਉਹ ਚੱਲ ਪੁੱਤ, ਗੁੱਸਾ ਨਾ ਕਰਿਆ ਕਰ, ਤੇਰੇ ਤੋਂ ਵੱਡੀ ਆ, ਉਹ ਜਿੱਦਾਂ ਵੀ ਕਹਿੰਦੀ ਉਹਦੀ ਵੀ ਮੰਨਿਆ ਕਰ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ ਇਹ ਗੱਲ ਦਾ।
ਆਹੋ, ਧਿਆਨ ਰੱਖੀ ਮੇਰਾ ਪੁੱਤ, ਚੰਗਾ?
ਹਾਂਜੀ ਹਾਂਜੀ।
ਤੇ ਆਪਣੇ ਪੜ੍ਹਾਈ ਵੱਲ ਧਿਆਨ ਦੇ ਹੁਣ।
ਠੀਕ ਹੈ ਡੈਡੀ ਜੀ।
ਮੇਰੀ ਗੱਲ ਸੁਣੋ ਹਾਂ।
ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ।
ਕਾਹਲੇ ਨਾ ਪਿਓ, ਹੌਸਲੇ ਨਾਲ ਗੱਲ ਕਰਿਓ।
ਗੱਲ ਤੇ ਕਰ ਯਾਰ।
ਗੱਲ ਕਾਹਦੀ ਆ ਵੀ ਭੈਣ ਦਾ ਆਇਆ ਸੀ ਫੋਨ, ਉਹ ਨਾ ਸੰਦੀਪ ਵਾਸਤੇ ਰਿਸ਼ਤੇ ਦੀ ਦੱਸ ਪਾਉਣ ਡਈ ਆ ਵੀ ਮੁੰਡਾ ਬਾਹਰੋਂ ਆਇਆ ਵਾ ਤੇ ਜ਼ਮੀਨ ਵੀ 10 ਕਿੱਲੇ ਆਉਂਦੀ ਆ ਤੇ ਘਰ ਬਾਰ ਬੜਾ ਵਧੀਆ ਬਣਿਆ ਵਾ, ਸੌਖੇ ਆ ਜੱਟ। ਤੁਸੀਂ ਦੱਸੋ ਕਿੱਦਾਂ ਕਰਨੀ ਆ? ਮੈਂ ਤੁਹਾਨੂੰ ਇਹੋ ਗੱਲ ਕਹੀ, ਮੈਂ ਕਿਹਾ ਵੀ ਮੈਂ ਕੋਈ ਵੀ ਫੈਸਲਾ ਇਕੱਲੀ ਨਹੀਂ ਲੈ ਸਕਦੀ, ਮੈਂ ਆਪਣੇ ਘਰ ਸਲਾਹ ਕਰੂੰਗੀ ਤੇ ਫੇਰ ਤੈਨੂੰ ਦੱਸੂੰਗੀ।
ਚੱਲ ਰਮਨ, ਆਹ ਤੇ ਤੂੰ ਵਧੀਆ ਗੱਲ ਕੀਤੀ ਆ ਵੀ ਜਿਹੜਾ ਕਹਿ ਤਾ ਵਾ ਵੀ ਮੈਂ ਇਕੱਲੇ ਹੀ ਫੈਸਲਾ ਨਹੀਂ ਲੈ ਸਕਦੀ, ਉਹਨਾਂ ਨੂੰ ਪੁੱਛ ਕੇ ਦੱਸੂਗੀ। ਪਰ ਮੇਰੇ ਮਨ ਦੇ ਵਿੱਚ ਵੀ ਨਾ ਬੜੇ ਸੁਪਨੇ ਆ। ਮੈਨੂੰ ਇਹ ਆ ਵੀ ਮੇਰੀ ਧੀ ਪੜ੍ਹ ਲਿਖ ਕੇ ਨਾ ਤੇ ਆਪਣੇ ਪੈਰਾਂ ਤੇ ਖੜੀ ਹੋ ਜੇ, ਕਿਸੇ ਦੇ ਮੁਹਤਾਜ ਨਾ ਹੋਵੇ, ਕਿ ਕੋਈ ਪੈਸਾ ਮੰਗਣ ਦੀ ਲੋੜ ਨਾ ਪਏ ਮੇਰੀ ਧੀ ਨੂੰ। ਮੈਂ ਤਾਂ ਉਹਨੂੰ ਅਜੇ ਪੜ੍ਹਾਉਣਾ ਵਾ। ਉਹਨੂੰ ਸਾਰੀ ਗੱਲ ਦੱਸਦੀ ਵੀ ਉਹਦਾ ਡੈਡੀ ਨਹੀਂ ਮੰਨਦਾ ਜੇ।
ਮੈਂ ਇਹ ਗੱਲ ਤੇ ਉਹਨੂੰ ਪਹਿਲਾਂ ਹੀ ਦੱਸਤੀ ਸੀਗੀ ਵੀ ਉਹਨਾਂ ਨੇ ਨਹੀਂ ਮੰਨਣਾ, ਪਰ ਫਿਰ ਵੀ ਮੇਰਾ ਫਰਜ਼ ਹੀ ਇੱਕ ਵਾਰ ਤੁਹਾਡੇ ਨਾਲ ਗੱਲ ਕਰਨ ਦਾ। ਕੱਲ ਨੂੰ ਹੋਰ ਕੋਈ ਗੱਲ ਹੁੰਦੀ ਨਾ, ਤੁਸੀਂ ਕਹਿਣਾ ਸੀ ਵੀ ਤੂੰ ਮੇਰੇ ਨਾਲ ਤੇ ਇੱਕ ਵਾਰ ਗੱਲ ਕਰਦੀ। ਜੇ ਭੈਣ ਜੀ ਤੁਹਾਨੂੰ ਫੋਨ ਕਰ ਦੇਣਗੇ ਸਿੱਧਾ ਵੀ ਭਾਜੀ ਤੁਸੀਂ ਮਨ ਬਣਾਇਆ ਕਿ ਨਹੀਂ ਬਣਾਇਆ। ਹੁਣ ਮੈਂ ਤੁਹਾਨੂੰ ਦੱਸਤਾ ਵਾ, ਆਪਣੇ ਹਿਸਾਬ ਨਾਲ ਜੇ ਫੋਨ ਵੀ ਆਊਗਾ ਨਾ ਤੇ ਜੋ ਵੀ ਜਵਾਬ ਦੇਣਾ ਦੇ ਦਿਓ ਤੁਸੀਂ।
ਚੱਲ ਮੈਂ ਰਮਨ ਮੰਨਦਾ ਵਾਂ ਵੀ ਮੁੰਡਾ ਬਾਹਰੋਂ ਆਇਆ ਵਾ, ਸਾਨੂੰ ਇਹ ਥੋੜਾ ਵਾ ਵੀ ਰਿਸ਼ਤਿਆਂ ਦਾ ਘਾਟਾ ਵਾ, ਹੋਰ ਕੋਈ ਰਿਸ਼ਤਾ ਮਿਲ ਜੂਗਾ ਵਧੀਆ ਕੋਈ।
ਚਲ ਕੋਈ ਗੱਲ ਨਹੀਂ, ਰਿਸ਼ਤਿਆਂ ਦੀ ਤਾਂ ਕੋਈ ਘਾਟ ਨੀ ਗੀ। ਨਾਲੇ ਸੰਦੀਪ ਦੀ ਕਿਹੜੀ ਉਮਰ ਹੋ ਗਈ ਆ, ਅਜੇ ਡਿਗਰੀ ਕੰਪਲੀਟ ਕਰਨ ਵਿੱਚ ਟਾਈਮ ਹੈਗਾ ਵਾ। ਸੋਚਦੀ ਤੇ ਮੈਂ ਵੀ ਇਹੋ ਹੀ ਆ ਵੀ ਉਹਦੀ ਡਿਗਰੀ ਵੀ ਨਾ ਕੰਪਲੀਟ ਹੋ ਜਾਊਗੀ ਤੇ ਓਨਾ ਚਿਰ ਨੂੰ ਰਿਸ਼ਤੇ ਹੋਰ ਬਥੇਰੇ ਲੱਭ ਜਾਂਦੇ ਆ। ਜੇ ਕਾਹਲੀ ਕਰੀਏ ਨਾ ਫਿਰ ਧੀ ਭੈਣ ਦੀ ਜ਼ਿੰਦਗੀ ਖਰਾਬ ਹੁੰਦੀ ਆ। ਤੁਹਾਡੀ ਗੱਲ ਮੈਂ ਮੰਨਦੀ ਆ ਵੀ ਉਹ ਨੌਕਰੀ ਤੇ ਲੱਗੂਗੀ ਨਾ ਤੇ ਮਾਂ ਪਿਓ ਦਾ ਨਾਂ ਰੋਸ਼ਨ ਹੁੰਦਾ ਵਾ। ਕੱਲ ਨੂੰ ਕਿਸੇ ਨੇ ਕਹਿਣਾ ਵਾ ਫਲਾਣੇ ਦੀ ਧੀ ਆ, ਚੰਗਾ ਪੜ੍ਹੀ ਲਿਖੀ ਸੀ ਤੇ ਨੌਕਰੀ ਤੇ ਲੱਗ ਗਈ ਆ।
ਉਹ ਤੈਨੂੰ ਇਹ ਤੇ ਗੱਲ ਮੈਂ ਸਮਝਾਉਣ ਡਿਆ ਵਾਂ।
ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਜਵਾਬ ਦੇ ਦਿੱਤਾ ਸੀਗਾ ਤੇ ਇੱਕ ਵਾਰ ਫੇਰ ਕਹਿ ਦੂੰਗੀ ਵੀ ਮੈਂ ਤੇਰੇ ਭਾਜੀ ਨਾਲ ਗੱਲ ਕੀਤੀ ਸੀ, ਨਹੀਂ ਮੰਨਦੇ।
ਚੱਲ ਜੇ ਮੈਨੂੰ ਵੀ ਫੋਨ ਤੇ ਕਰੂੰਗੇ ਨਾ ਮੇਰੇ ਨਾਲ ਗੱਲ, ਤੇ ਮੈਂ ਫਿਰ ਉਹਨੂੰ ਦੱਸ ਦੂੰਗਾ ਵੀ ਅਜੇ ਅਸੀਂ ਰਿਸ਼ਤਾ ਨਹੀਂ ਆ ਕਰਨਾ, ਅਸੀਂ ਅਜੇ ਕੁੜੀ ਨੂੰ ਹੋਰ ਪੜਾਉਣਾ ਵਾ ਅੱਗੇ।
ਜੇ ਫੋਨ ਕਰੂ ਨਾ ਕਿਸੇ ਤਰੀਕੇ ਨਾਲ ਗੱਲ ਕਰਿਓ, ਸਿੱਧਾ ਜਵਾਬ ਨਾ ਦਿਓ। ਰਿਸ਼ਤੇਦਾਰੀ ਦਾ ਮਾਮਲਾ ਵਾ, ਕੱਲ ਨੂੰ ਅਗਲੀ ਗੁੱਸਾ ਕਰੂਗੀ, ਕੀ ਪਤਾ ਹੁੰਦਾ ਵਾ ਮੁੜ ਕੇ ਫੇਰ ਉਹਨੇ ਨਹੀਂ ਰਿਸ਼ਤਾ ਕਰਾਉਣਾ, ਫਿਰ ਕਹੂਗੀ ਉਦੋਂ ਤਾਂ ਭਾਜੀ ਜਵਾਬ ਦਿੰਦੇ ਸੀ। ਗੱਲ ਤਰੀਕੇ ਜੇ ਨਾਲ ਕੀਤੀ ਹੋਵੇ ਨਾ, ਨਾ ਉਹਨੂੰ ਗੁੱਸਾ ਲੱਗੇ ਤੇ ਨਾ ਸਾਨੂੰ ਕੋਈ ਫਰਕ ਪਵੇ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਨੂੰ ਫੋਨ ਆ ਲੈਣ ਦੇ, ਮੈਂ ਆਪੇ ਗੱਲ ਕਰ ਲੂੰ ਸਾਰੀ।
ਚਲੋ ਠੀਕ ਆ।
ਭਾਬੀ, ਮੇਰੀ ਗੱਲ ਸੁਣੋ।
ਹੂੰ।
ਤੁਹਾਡੇ 'ਚ ਇੰਨੀ ਆਕੜ!
ਕਾਹਦੀ ਆਕੜ?
ਆ ਭੋਲੇ ਜੇ ਨਾ ਬਣੋ, ਪਤਾ ਤਾਂ ਤੁਹਾਨੂੰ ਸਾਰਾ ਹੀ ਆ। ਜਦੋਂ ਅਸੀਂ ਸੂਟ ਲਿਆ ਕੇ ਦਿੱਤਾ ਇੰਨੇ ਪਿਆਰ ਨਾਲ ਤੇ ਤੁਸੀਂ ਰੱਖਿਆ ਕਿਉਂ ਨਹੀਂ?
ਮੇਰੀ ਮਰਜ਼ੀ, ਮੈਂ ਭਾਵੇਂ ਰੱਖਾਂ ਤੇ ਭਾਵੇਂ ਨਾ ਰੱਖਾਂ, ਤੈਨੂੰ ਇਹਦੇ ਵਿੱਚ ਕੀ ਆ?
ਅੱਛਾ, ਹੁਣ ਤੁਹਾਡੀ ਮਰਜ਼ੀ ਚੱਲਣੀ ਆ ਕਿ ਸੱਸ ਮਾਂ ਨੂੰ ਤਾਂ ਤੁਸੀਂ ਸੱਸ ਮਾਂ ਸਮਝਦੇ ਹੀ ਨਹੀਂ ਆ। ਜਦੋਂ ਇੰਨੇ ਪਿਆਰ ਨਾਲ ਲਿਆ ਕੇ ਦਿੱਤਾ ਸੀ, ਤੁਹਾਨੂੰ ਰੱਖ ਲੈਣਾ ਚਾਹੀਦਾ ਸੀ। ਓਦਾਂ ਕਹਿੰਦੇ ਸੀ ਮੈਨੂੰ ਨਾਲ ਨਹੀਂ ਖੜਿਆ।
ਤੈਨੂੰ ਇਹਦੇ ਵਿੱਚ ਕੀ ਆ?
ਮੇਰੇ ਕੋਲ ਵਾਧੂ ਸੂਟ ਵਾ, ਠੀਕ ਵਾ ਨਾ? ਮੈਂ ਤੁਹਾਡੇ ਸੂਟ ਤੇ ਨਹੀਂ ਆਈ ਵੀ ਤੁਸੀਂ ਲਿਆ ਕੇ ਦੋਗੇ ਤੇ ਫੇਰ ਹੀ ਮੈਂ ਸੂਟ ਪਾਉਣਾ ਵਾ। ਜਦੋਂ ਤੁਸੀਂ ਮੈਨੂੰ ਨਾਲ ਨਹੀਂ ਖੜਿਆ, ਚਾਹੇ ਤੇ ਮੈਨੂੰ ਨਾਲ ਖੜਦੀਆਂ। ਨਹੀਂ, ਆਪਣੇ ਸੂਟ ਤੁਸੀਂ ਵਿਖਾਲੇ ਆ ਮੈਨੂੰ? ਆਪਣੇ ਵਿਖਾਲੇ ਨਹੀਂ ਆ, ਪਤਾ ਜੋ ਵੀ ਵਧੀਆ ਲਿਆਂਦੇ ਹੋਣੇ ਆ ਤੇ ਮੇਰੇ ਵਾਸਤੇ ਲੈਣ ਦਾ ਰਹਿੰਦ ਖੂੰਦ ਵੀ ਲਿਆ ਕੇ ਤੇ ਮੱਥੇ ਮਾਰ ਦਿੰਦੇ ਆ। ਕੋਈ ਨਹੀਂ, ਜਿੱਦਾਂ ਦਾ ਹੋਊ ਰੱਖ ਲੈਣਾ ਵਾ।
ਉਹ ਜਿੱਦਾਂ ਦਾ ਤੇਰਾ ਸੂਟ ਲਿਆਂਦਾ ਨਾ, ਉਦਾਂ ਦੇ ਅਸੀਂ ਲਏ ਆ।
ਉਹ ਪਤਾ ਵਾ ਮੈਨੂੰ ਕਿੱਦਾਂ ਦਾ ਲਿਆਂਦਾ ਵਾ, ਠੀਕ ਵਾ ਨਾ? ਉਹਦੇ ਵੇਖਣ ਨੂੰ ਦਿਲ ਨਹੀਂ ਕਰਨ ਦੇ ਜਿੱਦਾਂ ਦਾ ਸੂਟ ਵਾ।
ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ ਕਿੱਦਾਂ ਦੇ ਲਿਆਂਦੇ ਆ।
ਮੈਂ ਨਹੀਂ ਰੱਖਦੀ ਸੂਟ ਚੰਗਾ।
ਅਸੀਂ ਤੁਹਾਡੇ ਵਰਗੇ ਨਹੀਂ ਹੈਗੇ।
ਆਹ, ਮੇਰੇ ਨਾਲ ਸਿਰ ਖਪਾਉਣ ਨਾ ਆਇਆ ਕਰ ਚੰਗਾ, ਮੇਰਾ ਸਿਰ ਇੰਨਾ ਕੈਮ ਨੀ ਗਾ ਹੈਗਾ।
ਤੇ ਮੈਨੂੰ ਵੀ ਲੋੜ ਨਹੀਂ ਹੈਗੀ।
ਲੋੜ ਨਹੀਂ ਹੈਗੀ ਤੇ ਤਾਂ ਨਹੀਂ ਆ। ਲੋੜ ਨਹੀਂ ਹੈਗੀ ਤੇ ਕਦੀ ਮਾਂ ਦੀ ਵਾਰੀ ਆ ਜਾਂਦੀ ਤੇ ਕਦੀ ਧੀ ਦੀ ਵਾਰੀ ਆ ਜਾਂਦੀ ਆ। ਉਦਾਂ ਦੀ ਮਾਂ ਤੇ ਉਦਾਂ ਦੀ ਇਹ, ਦੋਵੇਂ ਜਣੀਆਂ ਇੱਕੋ ਜੀਆਂ। ਮੇਰੀ ਗੱਲ ਹਾਂਜੀ।
ਰੁਪਿੰਦਰ। ਮੈਂ ਤੈਨੂੰ ਉਡੀਕਣ ਡਿਆ ਸੀ। ਕੋਠੇ ਤੇ ਆ, ਉਹ ਕੰਮ ਹੀ ਆ ਕੋਈ, ਮੈਂ ਗੱਲ ਕਰਨੀ ਤੇਰੇ ਨਾਲ ਇੱਕ।
ਕੰਮ ਹੀ ਕੋਈ? ਮੈਂ ਤੇ ਆਈ ਆ ਵੀ ਚਾਹ ਘੁੱਟ ਪੀ ਲਓ।
ਉਹ ਚਾਹ ਬਾਅਦ ਚ ਪੀਨੇ ਆ, ਕੋਠੇ ਤੇ ਆ ਤੂੰ ਮੇਰੇ ਨਾਲ।
ਦੱਸੋ ਸਹੀ ਗੱਲ ਕਿਹੜੀ ਆ, ਪਤਾ ਤਾਂ ਲੱਗੇ।
ਉਹ ਗੱਲ ਵੀ ਦੱਸ ਦਿੰਨਾ ਵਾ, ਇੱਥੇ ਤੇ ਆ।
ਚਾਹ ਠੰਡੀ ਹੋ ਜਾਣੀ ਸੀ ਤੇ ਮੈਂ ਕਿਹਾ ਪੀ ਲੈਂਦੇ ਤੇ ਤੁਸੀਂ।
ਚਾਹ ਲੰਘਦੀ ਆ ਜਦੋਂ ਘਰ ਚ ਕਪੱਤ ਪਿਆ ਹੋਵੇ। ਮੰਮੀ ਕੱਲ ਮੈਨੂੰ ਦੱਸਣ ਡਈ ਸੀ, ਜੇ ਕਰਨ ਨੇ ਤੈਨੂੰ ਕਹਿਤਾ ਸੀ ਵੀ ਕੱਪੜੇ ਪ੍ਰੈਸ ਕਰ ਦੇ ਤੇ ਤੂੰ ਕਰ ਦਿੰਦੀ। ਬਾਕੀਆਂ ਨਾਲ ਤਾਂ ਚੱਲ ਹੈ ਹੀ ਆ ਗੁੱਸੇ ਨਾਰਾਜ਼ਗੀ, ਉਹਦਾ ਵਿਚਾਰਾ ਇਕੱਲਾ ਵਾ, ਜਾਂ ਤੇ ਹੋਏ ਵੀ ਉਹ ਵਿਆਹਿਆ ਵਾ ਤੇ ਤੂੰ ਜਿਹੜੀ ਉਹਨੂੰ ਨਾ ਕਰਤੀ ਵੀ ਉਹਨਾਂ ਕੋਲ ਕਰਾ ਲਾ, ਉਹਨੂੰ ਨਾ ਨਾ ਕਰਿਆ ਕਰ, ਮੰਮੀ ਉਹ ਤੋਂ ਗੁੱਸਾ ਕਰਦੀ ਆ।
ਗੱਲ ਉਹ ਨੀ ਗੀ ਹੈਗੀ, ਮੈਂ ਉਹਨੂੰ ਮਨਾ ਥੋੜਾ ਕੀਤਾ ਸੀ। ਸਵੇਰੇ ਸਵੇਰੇ ਦਾ ਟਾਈਮ ਹੁੰਦਾ ਵਾ, ਉਧਰੋਂ ਮੈਨੂੰ ਵੀ ਕਈ ਕੰਮ ਹੁੰਦੇ ਆ।